ਹਾਂਜੀ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ ਅਤੇ ਜਿਹੜਾ ਲਿਕੁਇਡ ਆਪਾਂ ਪੀਣ ਵਾਲੀਆਂ ਚੀਜ਼ਾਂ, ਇਹਨਾਂ ਦਾ ਸੇਵਨ ਵੀ ਵਧੀ ਜਾਂਦਾ। ਨਿੰਬੂ ਅਤੇ ਸ਼ਹਿਦ ਦਾ ਪਾਣੀ ਇੱਕ ਟੌਨਿਕ ਦੀ ਤਰ੍ਹਾਂ ਕੰਮ ਕਰਦਾ, ਜਿਹੜਾ ਕਿ ਆਪਾਂ ਹਰ ਘਰ ਦੇ ਵਿੱਚ ਵਰਤਦੇ ਆ ਰਹੇ ਹਾਂ। ਅਤੇ ਇਹਦਾ ਬੈਨੀਫਿਟ ਇਹ ਵੀ ਹੈ ਵੀ ਜਿਹੜਾ ਨਿੰਬੂ ਹੈ, ਇਹਦੇ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਜਿਹੜਾ ਕਿ ਆਪਣੀ ਇਮਿਊਨਿਟੀ ਦੇ ਲਈ ਬਹੁਤ ਹੀ ਫਾਇਦੇਮੰਦ ਹੈ। ਇਸੇ ਤਰ੍ਹਾਂ ਜਿਹੜਾ ਸ਼ਹਿਦ ਹੈ, ਸ਼ਹਿਦ ਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਮਿਨਰਲਜ ਪਾਏ ਜਾਂਦੇ ਆ, ਜਿਹੜਾ ਕਿ ਆਪਾਂ ਨੂੰ ਐਨਰਜੀ ਦਿੰਦਾ। ਇੰਸਟੈਂਟ ਐਨਰਜੀ ਵਾਸਤੇ ਸ਼ਹਿਦ ਬਹੁਤ ਵਧੀਆ ਕਾਰਗਰ ਚੀਜ਼ ਹੈ। ਚਾਹੇ ਹੋਵੇ ਗਰਮੀ ਅਤੇ ਚਾਹੇ ਹੋਵੇ ਸਰਦੀ, ਦੋਨਾਂ ਹੀ ਰੁੱਤਾਂ ਦੇ ਵਿੱਚ ਜਿਹੜਾ ਸ਼ਹਿਦ ਹੈ ਵਰਤਿਆ ਜਾਂਦਾ, ਵਰਤਣਾ ਚਾਹੀਦਾ ਅਤੇ ਇਹਦਾ ਫਾਇਦਾ ਵੀ ਬਹੁਤ ਹੈ ਸਿਹਤ ਨੂੰ। ਉਂਝ ਇਹਦੀ ਤਸੀਰ ਹੈ ਜਿਹੜੀ ਗਰਮ ਮੰਨੀ ਜਾਂਦੀ ਹੈ, ਪਰ ਜੇ ਇਹਨੂੰ ਠੰਡੇ ਪਾਣੀ ਦੇ ਵਿੱਚ ਜਾਂ ਠੰਡੀ ਚੀਜ਼ ਦੇ ਨਾਲ ਸੇਵਨ ਕੀਤਾ ਜਾਵੇ ਤਾਂ ਇਹਦੀ ਤਾਸੀਰ ਹੈ ਜਿਹੜੀ ਠੰਡੀ ਹੋ ਜਾਂਦੀ ਹੈ। ਪੌਸ਼ਟਿਕ ਤੱਤਾਂ ਨਾਲ ਭਰਪੂਰ ਹੋਣ ਕਰਕੇ ਜਿਹੜਾ ਹੈਗਾ ਲੈਮੋਨੇਡ ਕਹਿ ਦਿਓ ਉਹਨੂੰ, ਨਿੰਬੂ ਦਾ ਪਾਣੀ ਕਹਿ ਦਿਓ ਜਾਂ ਸ਼ਿਕੰਜਵੀ, ਇਹ ਆਪਣੇ ਸਰੀਰ ਦੇ ਲਈ ਬਹੁਤ ਹੀ ਲਾਹੇਵੰਦ ਹੈ, ਕਿਉਂਕਿ ਆਪਣਾ ਬੋਡੀ ਦਾ ਜਿਹੜਾ ਸੈਵਨਟੀ ਪਰਸੈਂਟ ਹਿੱਸਾ ਪਾਣੀ ਹੈ ਅਤੇ ਪਾਣੀ ਦੇ ਲੈਵਲ ਨੂੰ ਮੇਨਟੇਨ ਕਰਕੇ ਰੱਖਣ ਵਾਸਤੇ ਇਸ ਤੋਂ ਵਧੀਆ ਕੋਈ ਚੀਜ਼ ਹੈ ਨਹੀਂ। ਦੂਸਰਾ ਇਹ ਵੀ ਜਦੋਂ ਗਰਮੀ ਦੇ ਵਿੱਚ ਆਪਣਾ ਪਸੀਨਾ ਵਗੈਰਾ ਆਉਂਦਾ ਤਾਂ ਆਪਣੇ ਸਰੀਰ ਦੇ ਵਿੱਚੋਂ ਜਿਹੜੇ ਮਿਨਰਲ ਜਾਂ ਖਣਿਜ ਆ ਉਹ ਨਿਕਲਦੇ ਆ ਪਸੀਨੇ ਰਾਹੀਂ ਬਾਹਰ, ਜਿਹਦੇ ਕਰਕੇ ਆਪਣਾ ਸਰੀਰ ਹੈ ਜਿਹੜਾ ਥੱਕਦਾ ਹੈ, ਕਮਜ਼ੋਰੀ ਮਹਿਸੂਸ ਕਰਦਾ ਅਤੇ ਉਸ ਕਮਜ਼ੋਰੀ ਨੂੰ ਭਰਨ ਦੇ ਲਈ ਜਿਹੜਾ ਲੈਮਨ ਅਤੇ ਹਨੀ ਦਾ ਜਿਹੜਾ ਹੈਗਾ ਡਰਿੰਕ ਬਹੁਤ ਹੀ ਵਧੀਆ ਕੰਮ ਕਰਦਾ। ਸੱਚਮੁੱਚ ਇਹ ਇੱਕ ਟੌਨਿਕ ਦੀ ਤਰ੍ਹਾਂ ਕੰਮ ਕਰਦਾ। ਦੂਸਰਾ, ਇਹ ਭਾਰ ਘਟਾਉਣ ਦੇ ਵਿੱਚ ਵੀ ਮਦਦਗਾਰ ਹੈ। ਫਿਰ ਇਹ ਆਪਣੀ ਖੂਨ ਦੀ ਸਫਾਈ ਕਰਦਾ ਪੂਰੀ ਤਰ੍ਹਾਂ, ਡਾਈਜੈਸਟਿਵ ਸਿਸਟਮ ਨੂੰ ਠੀਕ ਕਰਦਾ। ਇਸ ਕਰਕੇ ਇਹਨਾਂ ਦੀ ਜਿਹੜੀ ਵਰਤੋਂ ਆਪਾਂ ਨੂੰ ਕਰਨੀ ਚਾਹੀਦੀ, ਖਾਸ ਕਰਕੇ ਗਰਮੀ ਦੇ ਸੀਜ਼ਨ ਦੇ ਵਿੱਚ। ਆਓ ਆਪਾਂ ਇਹਨਾਂ ਡਿਟੋਕਸ ਡਰਿੰਕਸ ਬਾਰੇ, ਜਿਹੜੇ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਆਪਾਂ ਸਰੀਰ ਨੂੰ ਸਿਹਤਮੰਦ ਰੱਖਣ ਲਈ ਵਰਤ ਸਕਦੇ ਹਾਂ ਜਾਂ ਵਰਤਦੇ ਆ ਰਹੇ ਹਾਂ, ਅਤੇ ਇਹਨਾਂ ਦੇ ਵਿੱਚ ਨਿੰਬੂ ਅਤੇ ਸ਼ਹਿਦ ਦਾ ਪਾਣੀ ਪੀਣ ਦੇ ਕੀ ਫਾਇਦੇ ਆ, ਉਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਗੱਲ ਕਰੀਏ।
ਇੱਕ ਤਾਂ ਇਹ ਮੈਟਾਬੋਲਿਜ਼ਮ ਨੂੰ ਬੂਸਟ ਕਰਦਾ। ਜਿੰਨਾ ਕਿਸੇ ਦਾ ਮੈਟਾਬੋਲਿਜ਼ਮ ਸਿਸਟਮ ਤੇਜ਼ ਹੋਊਗਾ, ਉਨਾ ਹੀ ਉਹਦੀ ਜਿਹੜੀ ਸਿਹਤ ਹੈ ਜ਼ਿਆਦਾ ਤੰਦਰੁਸਤ ਹੋਊ। ਨਿੰਬੂ ਅਤੇ ਸ਼ਹਿਦ ਦਾ ਮਿਸ਼ਰਣ ਸਾਡੀ ਪਾਚਨ ਕਿਰਿਆ ਨੂੰ ਕੰਟਰੋਲ ਕਰਕੇ ਮੈਟਾਬੋਲਿਜ਼ਮ ਨੂੰ ਵਧਾਉਂਦਾ। ਜੇਕਰ ਆਪਾਂ ਵਰਕਆਊਟ ਸੈਸ਼ਨ ਦੌਰਾਨ ਆਪਣੀ ਊਰਜਾ ਦੇ ਪੱਧਰ ਨੂੰ, ਐਨਰਜੀ ਨੂੰ ਬਣਾ ਕੇ ਰੱਖਣਾ, ਤਾਂ ਇਸ ਤੋਂ ਵਧੀਆ ਕੋਈ ਵਿਕਲਪ ਨਹੀਂ ਮਿਲ ਸਕਦਾ। ਇਸ ਦੇ ਲਈ ਇੱਕ ਕੱਪ ਨੋਰਮਲ ਪਾਣੀ ਦੇ ਵਿੱਚ, ਜੇ ਤਾਂ ਸਰਦੀ ਹੈ ਤਾਂ ਲਿਊਕ ਵਾਰਮ ਵਾਟਰ ਚਲੇ ਜਾਂਦਾ ਅਤੇ ਗਰਮੀ, ਹੁਣ ਗਰਮੀ ਦੇ ਸੀਜ਼ਨ 'ਚ ਤਾਂ ਨੋਰਮਲ ਪਾਣੀ ਜੇ ਘੜੇ ਦਾ ਮਿਲ ਜਾਏ ਤਾਂ ਸਭ ਤੋਂ ਬੈਸਟ ਹੈ। ਉਹਦੇ ਵਿੱਚ ਨਿੰਬੂ ਅਤੇ ਸ਼ਹਿਦ ਮਿਲਾ ਕੇ ਪੀਣ ਨਾਲ ਵਰਕਆਊਟ ਦੌਰਾਨ, ਐਕਸਰਸਾਈਜ਼ ਦੌਰਾਨ ਤੁਹਾਡੇ ਜਿਹੜੀ ਸਰੀਰ ਦੀ ਊਰਜਾ ਉਹਦਾ ਜਿਹੜਾ ਲੈਵਲ ਬਣਿਆ ਰਹਿੰਦਾ ਅਤੇ ਇਹ ਸਾਡੇ ਸਰੀਰ ਦੀ ਜਿਹੜੀ ਫੈਟ ਹੈ ਉਹਨੂੰ ਵੀ ਬਰਨ ਕਰਨ 'ਚ ਮਦਦ ਕਰਦਾ। ਇਸ ਕਰਕੇ ਇਹ ਆਪਣੇ ਲਈ ਬਹੁਤ ਜ਼ਰੂਰੀ ਹੈ। ਦੂਸਰਾ, ਜਦੋਂ ਆਪਾਂ ਖਾਂਦੇ ਪੀਂਦੇ ਰਹਿੰਦੇ ਹਾਂ ਰੂਟੀਨ ਦੇ ਵਿੱਚ, ਕਿਉਂਕਿ ਆਪਣੀ ਡਾਈਟ ਹੀ ਐਨਰਜੀ ਹੈ ਅਤੇ ਉਸੇ 'ਤੇ ਹੀ ਆਪਾਂ ਅੱਗੇ ਸਰਵਾਈਵ ਕਰਦੇ ਹਾਂ, ਤਾਂ ਸਰੀਰ ਦੇ ਵਿੱਚ ਕੁਝ ਕੁ ਵਿਸ਼ੈਲੇ ਤੱਤ ਰਹਿ ਜਾਂਦੇ ਆ। ਡਿਟੋਕਸ ਕਰਨ ਦੇ ਲਈ ਇਹਨਾਂ ਨੂੰ ਆਪਾਂ ਨੂੰ ਫਿਰ ਕੁਝ ਨਾ ਕੁਝ ਵਰਤਦੇ ਰਹਿਣਾ ਚਾਹੀਦਾ ਅਤੇ ਉਹਨਾਂ ਦੇ ਵਿੱਚ ਇਹ ਸਭ ਤੋਂ ਵਧੀਆ ਚੀਜ਼ ਹੈ। ਨਿੰਬੂ ਅਤੇ ਜਿਹੜਾ ਸ਼ਹਿਦ ਦਾ ਮਿਸ਼ਰਣ ਆ, ਪਾਣੀ ਹੈ ਜਿਹੜਾ, ਇਹ ਡਰਿੰਕ ਹੈ, ਇਹ ਸਰੀਰ ਨੂੰ ਡਿਟੋਕਸ ਕਰਨ ਦੇ ਵਿੱਚ ਬਹੁਤ ਹੀ ਲਾਹੇਵੰਦ ਆ, ਬਹੁਤ ਹੀ ਮਦਦਗਾਰ ਹੈ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ, ਨਾਲ ਐਂਟੀਆਕਸੀਡੈਂਟਸ ਹੁੰਦੇ ਆ ਅਤੇ ਇਹਨੂੰ ਪੀਣ ਦੇ ਨਾਲ ਜਿਹੜੀ ਸਰੀਰ ਦੀ ਇਮਿਊਨਿਟੀ ਪਾਵਰ ਹੈ, ਜਿਹੜੀ ਰੋਗ ਪ੍ਰਤੀਰੋਧਕ ਸਮਰੱਥਾ ਵੱਧਦੀ ਹੈ, ਮਜ਼ਬੂਤ ਹੁੰਦੀ ਹੈ। ਵਿਟਾਮਿਨ ਤੋਂ ਇਲਾਵਾ ਇਸ ਨੂੰ ਪੀਣ ਨਾਲ ਸਰੀਰ 'ਚ ਜਿਹੜਾ ਮੈਗਨੀਸ਼ੀਅਮ ਅਤੇ ਫਾਸਫੋਰਸ ਦੀ ਵੀ ਕਮੀ ਪੂਰੀ ਹੁੰਦੀ ਹੈ। ਮੈਗਨੀਸ਼ੀਅਮ ਜਿਹੜਾ ਸਰੀਰ ਨੂੰ ਰਿਲੈਕਸ ਕਰਨ ਵਾਸਤੇ, ਬੀ ਪੀ ਨੂੰ ਕੰਟਰੋਲ ਕਰਨ ਵਾਸਤੇ, ਇਨਸੋਮਨੀਆ, ਨੀਂਦ ਵਗੈਰਾ ਨੂੰ ਜਿਹੜੀ ਸਮੱਸਿਆ ਹੁੰਦੀ ਹੈ, ਨੀਂਦ ਨਾ ਆਉਂਦੀ, ਉਹਨੂੰ ਠੀਕ ਕਰਨ ਵਾਸਤੇ ਬਹੁਤ ਹੀ ਜ਼ਰੂਰੀ ਹੈ। ਇਸੇ ਤਰ੍ਹਾਂ ਫਾਸਫੋਰਸ ਦਾ ਵੀ ਆਪਣਾ ਰੋਲ ਹੈ। ਇਹ ਜਿਹੜੇ ਤੱਤ ਸਾਡੀਆਂ ਅੰਤੜੀਆਂ ਦੀ ਸਿਹਤ ਨੂੰ ਵੀ ਮਜ਼ਬੂਤ ਕਰਦੇ ਆ ਅਤੇ ਨਾਲ ਹੀ ਇਹ ਸਰੀਰ 'ਚ ਮੌਜੂਦ ਜਿਹੜੇ ਜ਼ਹਿਰੀਲੇ ਤੱਤ ਹੁੰਦੇ, ਵਿਸ਼ੈਲੇ ਤੱਤ, ਟੌਕਸਿਨਜ਼, ਉਹਨਾਂ ਨੂੰ ਬਾਹਰ ਕੱਢ ਕੇ ਸਰੀਰ ਨੂੰ ਇਹ ਟੌਕਸ ਫਰੀ ਕਰਦੇ ਆ, ਡਿਟੋਕਸ ਕਰਦਾ ਸਰੀਰ ਨੂੰ। ਅੱਗੇ ਆਂਦੇ ਸੌ ਬਿਮਾਰੀਆਂ ਦੀ ਜੜ੍ਹ ਕੌਂਸਟੀਪੇਸ਼ਨ, ਕਬਜ਼। ਜੇਕਰ ਤੁਹਾਡਾ ਖਾਧਾ ਪੀਤਾ ਹਜ਼ਮ ਹੋ ਕੇ ਸਰੀਰ ਦੇ ਵਿੱਚੋਂ ਬਾਹਰ ਨਿਕਲ ਜਾਂਦਾ, ਤੁਹਾਨੂੰ ਕਬਜ਼ ਦੀ ਸਮੱਸਿਆ ਨਹੀਂ, ਤਾਂ it means ਤੁਹਾਨੂੰ ਕੋਈ ਹੋਰ ਵੀ ਸਮੱਸਿਆ ਹੋਣ ਦੇ ਚਾਂਸਸ ਘੱਟ ਆ। ਕਬਜ਼ ਦੀ ਸਮੱਸਿਆ ਅੱਜ ਕੱਲ੍ਹ ਆਪਣਾ ਜਿਹੜਾ ਹੈਗਾ ਸੈਡੈਂਟਰੀ ਲਾਈਫ ਸਟਾਈਲ ਹੈ, ਕੰਮ ਆਪਣਾ ਉਹ ਪਹਿਲਾਂ ਵਾਲਾ ਹੈ ਨਹੀਂ, ਫਿਜ਼ੀਕਲੀ ਵਰਕ ਆਪਣਾ ਹੈ ਨਹੀਂ, ਮੈਂਟਲੀ ਤਾਂ ਜ਼ਰੂਰ ਹੈ। ਅਤੇ ਇਹ ਸਮੱਸਿਆ ਆਮ ਹੀ ਦੇਖਣ ਦੇ ਵਿੱਚ ਮਿਲਦੀ, ਖਾਸ ਕਰਕੇ ਲੇਡੀਜ਼ ਦੇ ਵਿੱਚ। ਅਤੇ ਇਹਦੇ ਲਈ ਆਪਾਂ ਨੂੰ ਕਬਜ਼ ਦੀ ਸਮੱਸਿਆ ਤੋਂ ਰਾਹਤ ਪਾਉਣ ਲਈ ਇੱਕ ਗਲਾਸ ਮੌਸਮ ਦੇ ਮੁਤਾਬਕ ਸਰਦੀ ਦੇ ਵਿੱਚ ਕੋਸੇ ਪਾਣੀ 'ਚ ਅਤੇ ਗਰਮੀ ਦੇ ਵਿੱਚ ਨੋਰਮਲ ਪਾਣੀ ਦੇ ਵਿੱਚ ਇੱਕ ਚਮਚ ਆਪਾਂ ਇਹਦੇ ਵਿੱਚ ਹਨੀ ਮਿਲਾ ਕੇ ਅਤੇ ਇੱਕ ਇਹਦੇ ਵਿੱਚ ਲੈਮਨ ਆਪਾਂ ਨਿਚੋੜ ਕੇ ਜੇ ਪੀਵਾਂਗੇ ਤਾਂ ਆਪਣੀ ਜਿਹੜੀ ਇਹ ਸਮੱਸਿਆ ਖਤਮ ਹੁੰਦੀ ਹੈ। ਨਿੰਬੂ 'ਚ ਜਿਹੜਾ ਹੈਗਾ ਮੌਜੂਦ ਪਿਕਟਿਨ ਫਾਈਬਰ ਸ਼ੂਗਰ ਅਤੇ ਸਟਾਰਚ ਦੇ ਪਾਚਨ ਨੂੰ ਹੌਲੀ ਕਰਨ ਦਾ ਕੰਮ ਕਰਦੇ ਹਨ, ਜਿਸ ਨਾਲ ਸਾਡੀਆਂ ਅੰਤੜੀਆਂ ਦੀ ਸਿਹਤ ਨੂੰ ਫਾਇਦਾ ਹੁੰਦਾ। ਇਸ ਡਰਿੰਕ ਦਾ ਸੇਵਨ ਕਰਨ ਨਾਲ ਜਿਹੜਾ ਸਾਡਾ ਸਰੀਰ ਹੈ ਫੈਟ ਨੂੰ ਹੌਲੀ ਹੌਲੀ ਬਰਨ ਕਰਨਾ ਸ਼ੁਰੂ ਕਰ ਦਿੰਦਾ। ਖਾਸ ਕਰਕੇ ਇਹ ਓਬੈਸਿਟੀ, ਮੋਟਾਪੇ ਦੇ ਵਿੱਚ ਵੀ ਫਿਰ ਬਹੁਤ ਫਾਇਦਾ ਕਰਦਾ। ਪਾਣੀ 'ਚ ਨਿੰਬੂ ਅਤੇ ਸ਼ਹਿਦ ਮਿਲਾ ਕੇ ਪੀਣ ਨਾਲ ਢਿੱਡ ਜਿਹੜਾ ਲੰਬੇ ਸਮੇਂ ਤੱਕ ਭਰਿਆ ਮਹਿਸੂਸ ਹੁੰਦਾ, ਜਿਸ ਨਾਲ ਆਪਣੀ ਭੁੱਖ ਜਿਹੜੀ ਸ਼ਾਂਤ ਹੁੰਦੀ ਅਤੇ ਆਪਾਂ ਨੂੰ ਹੋਰ ਕੁਝ ਖਾਣ ਦੀ ਇੱਛਾ ਨਹੀਂ ਜਾਗਦੀ। ਇਹਦੇ ਵਿੱਚ ਡਾਈਟਰੀ ਫਾਈਬਰ ਦੀ ਮਾਤਰਾ ਵੀ ਹੁੰਦੀ ਹੈ, ਜਿਹੜੀ ਕਿ ਵਿਅਕਤੀ ਦੀ ਭੁੱਖ ਨੂੰ ਦਬਾ ਕੇ ਰੱਖਦੀ ਹੈ, ਜਿਹਦੇ ਕਰਕੇ ਵਿਅਕਤੀ ਜਿਹੜਾ ਹੈਗਾ ਜ਼ਿਆਦਾ ਨਹੀਂ ਖਾਂਦਾ ਅਤੇ ਉਹਦੇ ਨਾਲ ਉਹਦਾ ਜਿਹੜਾ ਹੈਗਾ ਮੋਟਾਪਾ ਵੀ ਘੱਟਦਾ ਅਤੇ ਨਾਲ ਫਾਈਬਰ ਹੋਣ ਕਰਕੇ। ਦੂਸਰਾ ਤੁਸੀਂ ਦੇਖਿਆ ਹੋਊਗਾ ਵੀ ਆਮ ਹੀ ਸਾਬਣ ਜਿਹੇ ਵਗੈਰਾ ਦੇ ਵਿੱਚ ਜਾਂ ਹੋਰ ਚੀਜ਼ਾਂ ਦੇ ਵਿੱਚ ਇਹ ਮਤਲਬ ਸਾਫ਼ ਸਫਾਈ ਵਾਸਤੇ ਵਰਤਿਆ ਜਾਂਦਾ, ਅਤੇ ਜਦੋਂ ਇਹ ਆਪਾਂ ਨਿੰਬੂ ਵਗੈਰਾ ਲੈਂਦੇ ਹਾਂ ਤਾਂ ਇਹ ਆਪਣੇ ਜਿਹੜੇ ਹੈਗੇ ਸਰੀਰ ਦੇ ਵਿੱਚ ਇੱਕ ਇੱਕ ਤਰ੍ਹਾਂ ਦਾ ਐਸਟਿਕ ਐਸਿਡ ਹੀ ਹੈ ਇਹ ਇਹ ਸਰੀਰ ਨੂੰ ਕਲੀਨ ਕਰਦਾ ਜਾਂਦਾ ਅੰਦਰੋਂ। ਅੱਗੇ ਹੈਗਾ ਡਾਈਜੈਸ਼ਨ ਦੇ ਵਿੱਚ ਹੈਲਪਫੁੱਲ ਹੈ। ਪਾਚਨ ਕਿਰਿਆ ਜੇਕਰ ਆਪਣੀ ਸਹੀ ਹੈ ਤਾਂ ਆਪਣਾ ਖਾਧਾ ਪੀਤਾ ਆਪਾਂ ਨੂੰ ਲੱਗਦਾ ਅਤੇ ਸਰੀਰ ਦੇ ਵਿੱਚ ਐਨਰਜੀ ਆਉਂਦੀ ਹੈ। ਪਾਚਨ 'ਚ ਮਦਦਗਾਰ ਹੈ। ਬਾਇਓ ਐਕਟਿਵ ਮਿਸ਼ਰਣਾਂ, ਵਿਟਾਮਿਨਾਂ ਅਤੇ ਖਣਿਜਾਂ ਨਾਲ ਭਰਪੂਰ ਹੋਣ ਕਰਕੇ ਸ਼ਹਿਦ ਹੈ ਜਿਹੜਾ ਸਰੀਰ ਨੂੰ ਪੂਰਾ ਪੋਸ਼ਣ ਪ੍ਰਦਾਨ ਕਰਦਾ ਹੈ। ਉਹੀ ਮੌਸਮ ਦੇ ਮੁਤਾਬਕ ਜੇ ਤਾਂ ਸਰਦੀ ਹੈ ਤਾਂ ਕੋਸੇ ਪਾਣੀ 'ਚ ਨਿੰਬੂ ਅਤੇ ਸ਼ਹਿਦ ਮਿਲਾ ਕੇ ਪੀਣਾ, ਅਤੇ ਨਹੀਂ ਤਾਂ ਫਿਰ ਲਿਊਕ ਜਿਹੜਾ ਆਪਣਾ ਹੈਗਾ ਘੜੇ ਦਾ ਪਾਣੀ ਗਰਮੀ ਦੇ ਵਿੱਚ, ਉਹਦੇ ਵਿੱਚ ਇਹਨੂੰ ਪਾ ਕੇ ਜਦੋਂ ਪੀਓਗੇ ਤਾਂ ਤੁਹਾਡਾ ਜਿਹੜਾ ਪਾਚਨ ਤੰਤਰ ਹੈ, ਡਾਈਜੈਸਟਿਵ ਸਿਸਟਮ ਹੈ, ਉਹ ਬੂਸਟ ਹੁੰਦਾ। ਦੂਜੇ ਪਾਸੇ ਨਿੰਬੂ 'ਚ ਪਾਇਆ ਜਾਣ ਵਾਲਾ ਡੀ ਲਿਮੋਲੇਨਿਕ ਐਸਿਡ ਰਿਫਲਕਸ ਦੀ ਜਿਹੜੀ ਸਥਿਤੀ ਨੂੰ ਵੀ ਦੂਰ ਕਰਦਾ। ਨਾਲ ਹੀ ਇਸ 'ਚ ਮੌਜੂਦ ਵਿਟਾਮਿਨ ਬੀ ਸਿਕਸ ਭੋਜਨ ਨੂੰ ਊਰਜਾ 'ਚ ਬਦਲਣ ਦਾ ਕੰਮ ਕਰਦਾ।
ਗਰਮੀਆਂ ਦੇ ਵਿੱਚ ਇੱਕ ਹੋਰ ਸਮੱਸਿਆ ਵੀ ਆ ਜਾਂਦੀ ਹੈ, ਖਾਸ ਕਰਕੇ ਉਹਨਾਂ ਦੇ ਵਿੱਚ ਜਿਹੜੇ ਪਾਣੀ ਘੱਟ ਵਰਤਦੇ ਆ, ਜਿਹੜੇ ਰੂਟੀਨ ਦੇ ਵਿੱਚ ਜਿੰਨਾ ਪਾਣੀ ਸਰੀਰ ਨੂੰ ਚਾਹੀਦਾ ਓਨਾ ਨਹੀਂ ਪੀਂਦੇ, ਤਾਂ ਉਹਨਾਂ ਦੇ ਵਿੱਚ ਪੱਥਰੀ ਦੀ ਸਮੱਸਿਆ ਆ ਜਾਂਦੀ ਹੈ। ਗਰਮੀਆਂ ਦੇ ਵਿੱਚ ਖਾਸ ਕਰਕੇ ਆਉਂਦੀ ਹੈ। ਅਤੇ ਇਹ ਗੁਰਦਿਆਂ ਦੀ ਜਿਹੜੀ ਪੱਥਰੀ ਨੂੰ ਬਣਨ ਤੋਂ ਰੋਕਦਾ। ਪਿਸ਼ਾਬ ਕਰਨ ਸਮੇਂ ਜੇਕਰ ਜਲਨ ਹੁੰਦੀ ਹੈ, ਉਹਨੂੰ ਦੂਰ ਕਰਨ ਦੇ ਵਿੱਚ ਨਿੰਬੂ ਪਾਣੀ ਅਤੇ ਸ਼ਹਿਦ ਦਾ ਜਿਹੜਾ ਮਿਸ਼ਰਣ ਆ ਬਹੁਤ ਹੀ ਲਾਹੇਵੰਦ ਹੈ। ਇਹਨਾਂ ਦੋਹਾਂ ਚੀਜ਼ਾਂ ਦਾ ਸੁਮੇਲ ਸਰੀਰ 'ਚੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਣ 'ਚ ਮਦਦ ਕਰਦਾ। ਨਿੰਬੂ 'ਚ ਜਿਹੜਾ ਮੌਜੂਦ ਸਿਟਰਿਕ ਐਸਿਡ ਹੈ, ਗੁਰਦੇ ਦੀ ਪੱਥਰੀ ਨੂੰ ਰੋਕਣ 'ਚ ਪੂਰਾ ਕਾਰਗਰ ਹੈ। ਤੁਸੀਂ ਦੱਸੋ ਵੀ ਤੁਸੀਂ ਨਿੰਬੂ ਅਤੇ ਸ਼ਹਿਦ ਦੇ ਪਾਣੀ ਦਾ ਸੇਵਨ ਕਰਦੇ ਹੋ ਜਾਂ ਨਹੀਂ? ਜੇ ਕਰਦੇ ਹੋ ਤਾਂ ਕਿੰਨਾ ਕੁ ਇਹਨੂੰ ਲਾਈਕ ਕਰਦੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thanks again.